NOC apply ਕੀਤਾ।
ਸਰ, ਮੇਰੀ ਗੱਲ
ਮੇਰੀ ਗੱਲ ਸੁਣ ਲਓ ਪਹਿਲਾਂ, ਪਹਿਲਾਂ ਮੇਰੀ ਪਲੀਜ਼ ਗੱਲ ਸੁਣੋ। ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਅਸੀਂ ਤੁਹਾਨੂੰ NOC ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ NOC ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ। ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਆਰਡਰ ਹੋਇਆ ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ।
ਪੜਤਾਲ ਵੀ ਤਾਂ ਕਰਨੀ ਆ ਮੈਂ।
ਇੱਥੇ ਬੰਦੇ
ਡਬਲਿੰਗ ਕਿਸ ਚੀਜ਼ ਦੀ ਹੈ?
ਨਹੀਂ, ਪਹਿਲਾਂ ਤਾਂ 2 ਵਜੇ ਕਹਿੰਦੇ ਸੀ, ਫਿਰ 3 ਵਜੇ ਤੇ ਹੁਣ 4 ਵਜੇ ਆ
4 ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਹੋ ਬੰਦ।
ਅਸੀਂ ਨਾ ਪੂਰੀ ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ, ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, 3 ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, 4 ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ NOC ਮਿਲਣਗੇ। ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਸਰਕਾਰ ਨੇ ਪਹਿਲਾਂ ਕਿਉਂ
ਮੈਡਮ, ਟਿਕਟਾਂ ਜਦੋਂ ਅਨਾਉਂਸ ਹੋਏਗੀ, NOC ਉਸ ਟਾਈਮ ਅਪਲਾਈ ਹੁੰਦੀ ਹੈ, ਕਿਉਂਕਿ
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ 20 ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ ਕੱਲ ਦੀ।
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ।
ਤੁਸੀਂ ਆਮ ਆਦਮੀ ਪਾਰਟੀ, ਤੁਸੀਂ ਆਮ ਆਦਮੀ ਪਾਰਟੀ ਤੋਂ, ਤੁਸੀਂ ਆਮ ਆਦਮੀ ਪਾਰਟੀ ਤੋਂ,
ਇਹ ਆਮ ਆਦਮੀ ਦਾ ਜਵਾਬ ਆਮ ਆਦਮੀ ਵੱਲੋਂ ਹੈ।
ਤੁਸੀਂ ਆਮ ਆਦਮੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਆਮ ਆਦਮੀ ਪਾਰਟੀ ਤੋਂ ਮੈਡਮ।
ਰਿਲੈਕਸ ਹੋ ਕੇ ਪੁੱਛੋ ਜੋ ਪੁੱਛਣਾ ਹੈ, ਨਾ ਕਰੋ ਇਹਨੂੰ ਮਤਲਬ ਰੌਲਾ ਪਵਾ ਕੇ ਨਾ ਉਹ ਨਾ ਕੰਮ ਕਰੋ ਯਾਰ।
ਆਮ ਆਦਮੀ
ਦੇਖੋ ਕੀ ਹੈ ਜੀ, ਜਵਾਬ ਦੇਖੋ ਕੀ ਹੈ।
SHO ਸਾਹਿਬ,
ਤੁਸੀਂ ਦੇਖੋ, ਜੇ ਕੋਈ ਕੁਐਸਚਨ ਕਰਨਾ ਹੈ।
ਕੁਐਸਚਨ ਕੀ ਕਰੀਏ? ਮੈਡਮ ਕਹਿ ਰਹੀ ਹੈ ਕਿ ਇਹਨਾਂ ਨੂੰ ਪਹਿਲਾਂ
SHO ਸਾਹਿਬ, ਇਹ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖਣ ਲੱਗੀ ਆ, ਇਹ ਮੇਰੇ ਕੰਮ 'ਚ ਭੰਗ ਸਮਾਂ ਹੁਣ ਇਹਨਾਂ ਦੇ NOC ਜਾਰੀ ਕਰਨੇ ਸੀ ਨਾ, ਤੇ ਇਹ ਮੇਰਾ ਟਾਈਮ ਵੇਸਟ ਕਰੀ ਜਾਂਦੇ ਆ।
ਤੁਹਾਡੇ ਸਵਾਲ ਸਾਨੂੰ ਭੁਲੇਖੇ 'ਚ ਪਾ ਰਹੇ, ਤੁਹਾਡੇ ਸਵਾਲ ਸਾਨੂੰ ਪੁੱਠੇ ਰਸਤੇ ਪਾ ਰਹੇ।
ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਰਹੇ।
ਸਾਡੇ ਕੋਲੇ ਕੈਂਡੀਡੇਟ
ਮੈਡਮ, ਤੁਸੀਂ ਸੱਤਾਧਾਰੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਵਿਰੋਧੀ ਪਾਰਟੀ ਕੋਲ ਲੋਕ।
ਮੈਨੂੰ ਪਤਾ ਹੈ।
ਤੁਹਾਨੂੰ ਕਿਹਨੇ ਕਿਹਨੇ ਕਿਹਾ ਵੀ ਮੇਰੇ ਕੋਲ ਉਮੀਦਵਾਰ ਨਹੀਂ? ਮੇਰੇ 28 ਦੇ 28 ਉਮੀਦਵਾਰ ਖੜੇ ਨੇ।
ਤਰੀਕੇ ਨਾਲ ਗੱਲ ਕਰੋ।
ਤਰੀਕੇ ਨਾਲ ਮੈਨੂੰ ਏਦਾਂ ਉਂਗਲੀ ਕਰਕੇ ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰ ਰਹੇ ਹੋ।
ਹੈ ਇੱਕ ਮਿੰਟ।
ਉਹ 4 ਵਜੇ ਉਹਨਾਂ ਨੇ ਕਿਹਾ 4 ਵਜੇ ਦੇਣਗੇ NOC ਦੇਣਗੇ, ਗੱਲ ਖਤਮ।
ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
ਕੰਮ ਤੁਸੀਂ ਕੁਰਸੀ ਤੇ ਬੈਠੇ ਹੋ, ਕਦੇ ਆਮ ਆਦਮੀ ਨਹੀਂ ਬੈਠੇ ਕੁਰਸੀ ਤੇ, ਅਫਸਰ ਬੈਠਾ ਹੈ। ਸਰਕਾਰ ਦਾ ਅਫਸਰ ਹੁੰਦਾ ਸਭ ਦਾ ਅਫਸਰ ਹੁੰਦਾ ਹੈ।
ਫਿਰ ਤਾਂ ਮੈਂ ਉਹਦਾ ਵੀ ਰੋਕ
ਚਲੋ ਸਰ, ਆਪਾਂ ਰਿਲੈਕਸ ਹੋ ਕੇ ਗੱਲ ਕਰੋ। ਉਹਨਾਂ ਨੇ ਜਿਹੜਾ ਕੰਸਰਨਡ ਬੰਦਾ, ਉਹਨੇ ਕਹਿਤਾ ਵੀ 4 ਵਜੇ ਸਾਰੇ NOC ਮਿਲੂਗੀ, ਗੱਲ ਖਤਮ।
4 ਵਜੇ ਵੇਟ ਕਰ ਲਓ।
4 ਵਜੇ।
ਕਰ ਲਓ ਤੁਸੀਂ।
4 ਵਜੇ ਤੱਕ ਵੇਟ ਕਰੋ।
ਮੈਨੂੰ ਨਹੀਂ ਸਮਝ ਆਉਂਦਾ ਕਿ BDPO ਦਫ਼ਤਰ ਦੇ ਵਿੱਚ BDO ਬੈਠੀ ਮੈਡਮ ਕਿ ਜਾਂ ਆਮ ਆਦਮੀ ਦਾ ਕੋਈ ਕਰਿੰਦਾ ਬੈਠਾ ਹੈ। ਇਹ ਆਮ ਆਦਮੀ ਦਾ ਕਰਿੰਦਾ ਬਣ ਕੇ ਸਾਡੇ ਨਾਲ ਗੱਲ ਕਰ ਰਹੀ ਹੈ, ਕਿਉਂਕਿ ਮੈਡਮ ਨੂੰ ਅਸੀਂ ਆ ਕੇ ਇੱਕੋ ਹੀ ਸਵਾਲ ਪੁੱਛਿਆ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ NOC 4 ਵਜੇ ਦੇ ਦਾਂਗੇ, ਇੱਕ ਫਿਰ ਮੈਨੂੰ ਦੂਜੇ ਪਾਸੇ ਕਹਿ ਰਹੇ ਨੇ ਕਿ NOC ਦਾ ਖਤਮ ਕਰ ਦਿੱਤੀ। ਸੋ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਜੇ ਤੁਸੀਂ ਆਮ ਆਦਮੀ ਦੇ ਦਫ਼ਤਰਾਂ 'ਚ ਜਾ ਕੇ ਬੈਠ ਕੇ NOC ਦੇ ਕੇ ਆਏ ਹੋ, ਤਾਂ ਫਿਰ ਜਿਹੜੇ ਬਾਕੀ ਦੇ ਪਾਰਟੀ ਦੇ ਲੋਕ ਨੇ ਉਹਨਾਂ ਨੂੰ NOC ਦੇ ਦਿਓ। ਫਿਰ ਮੈਨੂੰ ਕਹਿੰਦੀ ਕਿ NOC ਤਾਂ ਕੋਰਟ ਨੇ ਖਤਮ ਕਰ ਦਿੱਤੀ ਹੈ ਤੇ ਉਹਦੀ ਕਾਪੀ ਤੁਹਾਨੂੰ ਦੇ ਦਿੰਦੇ ਹਾਂ। ਮੈਂ ਕਿਹਾ ਲਿਆਓ ਕਾਪੀ। ਫਿਰ ਬਾਅਦ 'ਚ ਫਿਰ ਕਹਿੰਦੀ ਨਹੀਂ, 4 ਵਜੇ NOC ਦੇ ਦਾਂਗੇ। ਇਹ ਡਬਲ ਗੱਲਾਂ ਕਰਦੀ ਹੈ। ਫਿਰ ਦੂਜੇ ਪਾਸੇ ਕਹਿੰਦੀ ਕਿ ਤੁਹਾਡੇ ਕੋਲ ਤਾਂ ਉਮੀਦਵਾਰ ਹੈ ਨਹੀਂ, ਤੁਸੀਂ ਰੌਲਾ ਪਾਈ ਜਾਂਦੇ ਹੋ ਐਵੇਂ। ਅਸੀਂ 28 ਉਮੀਦਵਾਰ ਸਾਡੇ ਕੱਲ੍ਹ ਦੇ ਇੱਥੇ ਸਵੇਰ ਤੋਂ ਖੜ੍ਹੇ ਨੇ, ਉਹ NOC ਲੈਣ ਵਾਸਤੇ ਖੜ੍ਹੇ ਨੇ। ਸੋ ਇਸ ਕਰਕੇ ਮੈਂ ਕਹਿਣਾ ਕਿ ਇਹ BDPO ਦਫ਼ਤਰ ਦੇ ਵਿੱਚ BDO ਨਹੀਂ, ਇਹ ਇੱਕ ਆਮ ਆਦਮੀ ਦੀ ਕਰਿੰਦਾ ਬੈਠ ਕੇ ਗੱਲ ਕਰ ਰਹੀ ਹੈ। ਸੋ ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਹਾਂ ਕਿ ਜੇ ਇਸ ਤਰ੍ਹਾਂ ਦਾ ਰਵੱਈਆ BDPO ਦਫ਼ਤਰ ਦੇ ਵਿੱਚ ਹੋਊਗਾ ਤੇ ਕੱਲ੍ਹ ਨੂੰ ਸਾਡੇ ਕਾਗਜ਼ ਸੁਰੱਖਿਅਤ ਕਿੱਥੋਂ ਰਹਿਣਗੇ? ਜਿਹੜੇ ਇਦਾਂ ਦੀਆਂ ਗੱਲਾਂ ਹੁਣ ਮੈਡਮ ਸਾਡੇ ਨਾਲ ਕਰ ਰਹੀ ਹੈ ਤੇ ਸਾਡੇ ਕਾਗਜ਼ ਕਿੱਥੋਂ ਸੁਰੱਖਿਅਤ ਰਹਿਣਗੇ? ਸੋ ਅਸੀਂ ਤੁਰੰਤ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਜਲਦੀ ਇਸ ਗੱਲ ਨੂੰ ਬਦਲ ਦਿੱਤਾ ਜਾਵੇ, BDO madam ਨੂੰ ਬਦਲ ਕੇ ਤੇ ਇੱਥੇ ਸਾਡੇ ਚੋਣ ਜਿਹੜੇ ਹੈਗੇ ਨੇ ਫੇਰ ਕਰਵਾਏ ਜਾਣ, ਨਹੀਂ ਤਾਂ ਇਸ ਬੀਬੀ ਨੇ ਇਲੈਕਸ਼ਨ ਨਹੀਂ, ਕਿਉਂਕਿ ਪਹਿਲਾਂ ਪੰਚਾਇਤਾਂ ਦੇ ਵਿੱਚ ਅਸੀਂ ਦੇਖਿਆ ਹੋਇਆ, ਪੰਚਾਇਤਾਂ ਦੇ ਵਿੱਚ ਲੋਕਾਂ ਨਾਲ ਇਹਨਾਂ ਨੇ ਵੱਡਾ ਧੱਕਾ ਕੀਤਾ ਹੋਇਆ। ਹੁਣ ਇਹ ਦੁਬਾਰਾ ਫਿਰ ਧੱਕਾ ਕਰਨ ਨੂੰ ਤਿਆਰ ਹੈ। 2 ਸਾਲ ਹੋ ਗਏ ਇਸ ਮੈਡਮ ਨੂੰ ਬੈਠੀ ਨੂੰ, ਇਹਦਾ ਵੱਡਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਚੋਣ ਕਮਿਸ਼ਨ ਤੁਰੰਤ ਇਸ ਗੱਲ ਨੂੰ ਲੈਣ ਤੇ ਇਸ ਮੈਡਮ ਨੂੰ ਬਦਲ ਕੇ ਇਲੈਕਸ਼ਨ ਫੇਰ ਕਰਾਉਣ ਇੱਥੇ ਦਾ।
ਦੇਖੋ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸੰਮਤੀ ਦੇ ਸਮੁੱਚੇ ਹਲਕੇ ਦੇ ਵਿੱਚ ਕੈਂਡੀਡੇਟ ਸੀ, ਕੱਲ੍ਹ ਦਾ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਇਹ ਅਫਸਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਥ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੇ ਨੇ, ਲੋਕਤੰਤਰ ਦਾ ਘਾਣ ਕਰ ਰਹੇ ਨੇ, ਕਿਉਂਕਿ ਵੋਟਾਂ ਇਮਾਨਦਾਰੀ ਨਾਲ ਪੰਜਾਬ ਸਰਕਾਰ ਤੇ ਅਫਸਰ ਇਮਾਨਦਾਰੀ ਨਾਲ ਕਰਾਉਣ ਤਾਂ ਪੰਜਾਬ ਦੇ ਵਿੱਚ ਨਾ ਇਹ ਸ਼ੀਸ਼ਾ ਸਾਹਮਣੇ ਆ ਜਾਊਗਾ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਪਿੰਡਾਂ ਦੇ ਵਿੱਚ ਕੀ ਸਥਿਤੀ ਆ। ਆਮ ਆਦਮੀ ਪਾਰਟੀ ਅਕਾਲੀ ਦਲ ਦੇ ਸਮੁੱਚੇ ਕੇਡਰ ਤੋਂ ਘਬਰਾਈ ਬੈਠੀ ਆ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਕਾਲੀ ਦਲ ਜਿੱਤ ਰਿਹਾ, ਤਾਂ ਕਰਕੇ ਇਹ ਪਹਿਲਾਂ ਹੀ ਆਪਦੀ ਹਾਰ ਮੰਨ ਕੇ ਸਾਡੇ ਵਰਕਰਾਂ ਨੂੰ ਕਾਗਜ਼ਾਂ ਦੇ ਵਿੱਚ NOC ਦੇ ਵਿੱਚ ਉਲਝਾ ਕੇ ਉਹਨਾਂ ਦੇ ਕਾਗਜ਼ ਰਿਜੈਕਟ ਕਰਕੇ ਉਹ ਲੋਕਾਂ ਨੂੰ ਬਣਾਉਣਾ ਚਾਹੁੰਦੇ ਨੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਲੋਕਾਂ ਵੱਲੋਂ ਨਕਾਰੇ ਗਏ ਨੇ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੁੰਦੇ, ਪਰ ਸਰਕਾਰ ਅਫਸਰ ਆਪਣੀਆਂ ਆਪ ਹੁਦਰੀਆਂ ਕਰਕੇ ਉਹਨਾਂ ਲੋਕਾਂ ਨੂੰ ਸੰਗਤ ਦੇ ਸਿਰ ਤੇ ਬਿਠਾਉਣਾ ਚਾਹੁੰਦੇ ਨੇ।
ਡਰ ਤਾਂ ਦਿੱਕਤ ਤਾਂ ਸਾਨੂੰ ਸਭ ਤੋਂ ਵੱਡੀ ਆ ਰਹੀ ਹੈ, ਸਾਡੇ ਕੈਂਡੀਡੇਟ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਕੱਲ੍ਹ ਦੇ ਫਿਰ ਰਹੇ ਨੇ ਹੈਰਾਨ ਹੁੰਦੇ। ਉਹਨਾਂ ਨੇ ਅਪਲਾਈ ਕੀਤਾ ਹੋਇਆ ਹੈ। ਇਹ ਕਹਿੰਦੇ ਅਸੀਂ ਸਾਈਨ ਕਰਕੇ ਦਿੰਦੇ ਹਾਂ, ਡਿਲੇ ਕਰ ਰਹੇ ਨੇ। ਸਰਕਾਰ ਦਾ ਪ੍ਰੈਸ਼ਰ ਇਹਨਾਂ 'ਤੇ ਵੀ ਇਹਨਾਂ ਦੇ ਡਿਲੇ ਕਰਕੇ ਇਹਨਾਂ ਨੂੰ ਨਾ ਦਿੱਤਾ ਜਾਵੇ ਅਤੇ ਇਹ ਆਪਣਾ ਐਫੀਡੇਵਿਟ ਦੇਣ ਜਿਹੜਾ ਹਾਈ ਕੋਰਟ ਦਾ ਆਰਡਰ ਹੋਇਆ। ਉਹਦੇ ਲਕੂਨਾ ਇਹ ਕੱਢਿਆ ਇਹਨਾਂ ਨੇ ਵੀ ਬਾਅਦ 'ਚ ਅਸੀਂ ਲਿਖ ਦਾਂਗੇ ਵੀ ਐਫੀਡੇਵਿਟ ਸਹੀ ਨਹੀਂ ਹੈ। ਕਾਗਜ਼ ਰਿਜੈਕਟ ਕਰਾ ਕੇ ਆਪਣੇ ਕੈਂਡੀਡੇਟਸ ਨੂੰ ਇਹ ਅਨਅਪੋਜ਼ ਲਿਆਉਣਾ ਚਾਹੁੰਦੇ ਨੇ।
ਤੁਸੀਂ
ਕਿਉਂਕਿ ਪਿੰਡਾਂ 'ਚ ਇਹਨਾਂ ਦਾ ਆਧਾਰ ਖੋ ਚੁੱਕੇ ਨੇ। ਇਹ ਲੋਕਾਂ ਦਾ ਫਤਵਾ ਇਹਨਾਂ ਦੇ ਹੁਣ ਹੱਕ 'ਚ ਨਹੀਂ ਹੈਗਾ। ਹੁਣ ਇਹ ਕੈਂਡੀਡੇਟਾਂ ਨੂੰ ਮਿਲ ਨਹੀਂ ਰਹੇ। ਇਹ ਆਪਣਾ ਖਾਨਾ ਪੂਰਤੀ ਕਰਕੇ 20 ਕੈਂਡੀਡੇਟ ਲਿਆ ਕੇ ਜਿਹੜਾ ਇਲੈਕਸ਼ਨ ਨਹੀਂ ਲੜ ਸਕਦਾ ਉਹਨੂੰ ਕਾਗਜ਼ ਸਹੀ ਕਰਾ ਕੇ ਸਾਡੇ ਅਕਾਲੀ ਦਲ ਦੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਗਰੁੱਪ ਦੇ ਬੰਦੇ ਤੇ ਅਪਲਾਈ ਕਰ ਰਹੇ ਨੇ, ਉਹਨਾਂ ਨੂੰ ਡਿਲੇ ਤਾਂ ਕਰ ਰਹੇ ਨੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ ਉਹ ਕੈਂਡੀਡੇਟ ਇਲੈਕਸ਼ਨ ਨਾ ਲੜ ਸਕਣ।
ਤੁਸੀਂ ਅੰਦਰ ਮਿਲ ਕੇ ਆਏ, ਕੀ
ਮਿਲ ਕੇ ਆਏ ਜੀ, ਉਹ ਕਹਿੰਦੇ ਸਾਨੂੰ 5 ਵਜੇ ਤੋਂ ਬਾਅਦ ਆਉਣਾ, 5 ਵਜੇ ਬਾਅਦ ਬੀਬੀ ਨੇ ਚਲੇ ਜਾਣਾ ਉੱਠ ਕੇ, ਫਿਰ ਸਾਨੂੰ ਕਿਸੇ ਨੇ ਦੇਣਾ ਨਹੀਂ। 2 ਦਿਨ ਰਹਿ ਗਏ ਫਾਰਮ ਭਰਨ 'ਚ, ਬਹੁਤ ਫਾਰਮੈਲਿਟੀਜ਼ ਬਹੁਤ ਜ਼ਿਆਦਾ ਨੇ। ਬੈਂਕਾਂ ਤੋਂ ਵੀ ਲੈਣਾ, ਕਿਸੇ ਨੇ ਰਿਟਰਨ ਦੇ ਲੈਣੇ, ਕਿਸੇ ਇਨਕਮ ਟੈਕਸ ਦਾ ਲੈਣਾ, ਕਿਸੇ ਨੇ ਕੁਛ ਕਰਨਾ। ਇੱਥੋਂ ਵਿਹਲੇ ਕਰਨ ਸਰਕਾਰ ਦੀ ਡਿਊਟੀ ਹੁੰਦੀ ਹੈ ਵੀ ਇਲੈਕਸ਼ਨ ਤੋਂ ਪ੍ਰੋਸੈਸ ਚੱਲ ਪਏ। ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ, ਇਹਨਾਂ ਨੂੰ ਹੁਕਮ ਨੇ ਵੀ ਕੋਈ ਕੰਮ ਸਾਰੇ ਕੰਮ ਛੱਡ ਕੇ ਸਿਰਫ ਅਟੈਂਡ ਕਰਨ ਕੈਂਡੀਡੇਟਸ ਨੂੰ, ਇਹ ਅਟੈਂਡ ਕਰ ਨਹੀਂ ਰਹੇ।
ਇਹਨੂੰ NOC ਨਹੀਂ ਮਿਲੀ?
ਨਹੀਂ, ਤਕਰੀਬਨ ਉਰੇ ਖੜੇ ਨੇ, ਹਜੇ ਤੱਕ ਕਿਸੇ ਨੂੰ ਵੀ ਨਹੀਂ ਦਿੱਤੀ ਜੀ ਇਹਨਾਂ ਨੇ ਤੇ ਲਾਰੇ ਲਾ ਰਹੇ ਨੇ ਲੋਕ। ਸਰਕਾਰ ਦੇਖੋ ਇੰਨਾ ਡਰੀ ਪਈ ਹੈ ਵੀ ਕਿਤੇ ਅਸੀਂ ਇਲੈਕਸ਼ਨਾਂ ਹੀ ਨਾ ਹਾਰ ਜਾਈਏ। ਕੈਂਡੀਡੇਟਾਂ ਦੇ ਕਾਗਜ਼ ਨਹੀਂ ਦੇ ਰਹੇ, ਕਿਸੇ ਨੂੰ ਚਿੱਲਾ ਟੈਕਸ ਨਹੀਂ ਮਿਲ ਰਿਹਾ, ਕਿਸੇ ਨੂੰ NOC ਨਹੀਂ ਦੇ ਰਹੇ। ਸੋ ਮੈਂ ਕਹਿਣਾ ਚਾਹਣਾ ਇਹਨਾਂ ਅਫਸਰ ਸਾਹਿਬਾਨਾਂ ਨੂੰ ਵੀ ਕਿ ਦੇਖੋ ਸਰਕਾਰ ਦਾ ਕੁਝ ਨਹੀਂ ਜਾਣਾ, ਉੱਥੇ ਵੀ ਅਫਸਰਾਂ ਦਾ ਨੁਕਸਾਨ ਹੋਇਆਗਾ ਤੇ ਹਰ ਇੱਕ ਅਸੀਂ ਅਫਸਰ ਨੂੰ ਹਾਈ ਕੋਰਟ ਦੇ ਵਿੱਚ ਘੜੀਸਾਂਗੇ। ਤੇ ਮੈਂ ਇੱਕ ਬੇਨਤੀ ਕਰਨੀ ਚਾਹਣਾ ਕਿ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਇਹ ਕਾਗਜ਼ ਪੱਤਰੀ ਦੇ ਵਿੱਚ ਨਾ ਉਹ ਕਰੋ, ਫਰਕ ਰੱਖੋ, ਸਭ ਨੂੰ ਦਿਓ, ਸਭ ਨੂੰ ਇਲੈਕਸ਼ਨ ਲੜਨ ਦਾ ਹੱਕ ਹੈ। ਜੋ ਲੋਕਾਂ ਦਾ ਫਤਵਾ ਹੋਊਗਾ ਉਹ ਸਿਰ ਮੱਥੇ ਹੋਊਗਾ। ਇਹਨਾਂ ਨੂੰ ਇਲੈਕਸ਼ਨ ਖੁੱਲੇ ਮੈਦਾਨ ਵਿੱਚ ਆ ਕੇ ਲੜਨ ਦਿਓ।
ਜਿੰਨੇ ਵੀ ਸਾਡੇ ਕੈਂਡੀਡੇਟ ਤੇ ਸੀ, ਹੁਣੇ ਜਾ ਕੇ ਬੀਬੀ ਨੂੰ ਮਿਲ ਕੇ ਆਇਆ, BDO ਸਾਹਿਬ ਨੂੰ, ਤੇ ਉਹਨਾਂ ਨੇ ਲਾਰੇ ਦੇ ਲੱਪੇ ਨਾਲ ਕੱਲ ਦਾ ਦਿਨ ਲੰਘਾਤਾ, ਅੱਜ ਦਾ ਦਿਨ ਸਾਰਾ ਲੰਘਾਤਾ, ਕਿ ਪਰ 2 ਦਿਨ ਰਹਿੰਦੇ ਨੇ। ਇਹ ਆਪ ਸਰਕਾਰ ਜਿਹੜੀ ਹੁਣ ਸਾਨੂੰ ਜੋ NOC ਹੈ, ਜੋ ਮੇਨ ਦਸਤਾਵੇਜ਼ ਹੈ ਇਲੈਕਸ਼ਨ ਲੜਨ ਦਾ, ਉਹ ਨਹੀਂ ਕੱਟ ਰਹੀ, ਉਹ ਬੀਬੀ ਦਸਤਖਤ ਨਹੀਂ ਕਰ ਰਹੀ। ਉਹਦੇ ਕਰਕੇ ਸਾਰਾ ਇਹ ਇਹਨਾਂ ਦੀ ਜੋ ਗਿਣੀ ਮਿੱਥੀ ਸਾਜ਼ਿਸ਼ ਹੈ ਵੀ ਐਫੀਡੈਵਿਟ ਨੂੰ ਝੂਠਾ ਸਾਬਤ ਕਰਕੇ ਆਪਦੇ ਕੈਂਡੀਡੇਟਾਂ ਨੂੰ ਅਨਪੋਰਟ ਲਿਆਉਣਾ ਚਾਹੁੰਦੇ ਨੇ। ਸਰਾਸਰ ਧੱਕਾ ਸਰਕਾਰ ਕਰ ਰਹੀ ਹੈ।
ਤੋਂ ਉਮੀਦਵਾਰ ਆ ਜੀ। ਅੱਛਾ। ਮੇਰੀ ਵਾਈਫ ਆ ਲਖਵਿੰਦਰ ਕੌਰ। ਕੱਲ ਦੇ ਅਸੀਂ ਭਕਾਈ ਕਰਦੇ ਫਿਰਦੇ ਹਾਂ, ਕੋਈ NOC ਨਹੀਂ ਜਾਰੀ ਕਰ ਰਹੇ, ਜਾਣ ਬੁੱਝ ਕੇ ਸ਼ਰੇਆਮ ਧੱਕਾ ਕਰ ਰਹੇ ਨੇ। ਆਪਦੇ ਬੰਦੇ ਨੂੰ NOC ਜਾਰੀ ਕਰ ਰਹੇ ਨੇ। ਅਕਾਲੀ ਦਲ ਦੇ ਕਿਸੇ ਵੀ ਕੈਂਡੀਡੇਟ ਨੂੰ ਇਹਨਾਂ ਨੇ NOC ਅੱਜ ਤੱਕ ਹੁਣ ਤੱਕ ਜਾਰੀ ਨਹੀਂ ਕੀਤੀ।
ਤੇ ਕੀ ਕਹਿੰਦੇ ਤੁਸੀਂ ਮਿਲ ਕੇ ਆਏ?
ਅਸੀਂ ਮਿਲ ਕੇ ਆਏ, ਹਾਂਜੀ, ਕਰਦੇ ਹਾਂ, ਕਰਾਉਂਦੇ ਹਾਂ, ਬਸ ਇਹੀ ਲਾਰੇ।
5 ਵਜੇ ਦਾ ਟਾਈਮ ਦਿੱਤਾ ਜੀ।
ਅਸੀਂ ਤਾਂ ਖੜੇ ਹਾਂ ਜੀ, ਹੁਣ ਫਿਰ ਇੱਥੇ ਧਰਨਾ ਦੇਵਾਂਗੇ, ਹੋਰ ਕੀ ਹੈ ਸਾਡਾ।
ਸਿੰਘ ਜੀ ਮਾਂਗੇਵਾਲ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮੱਲੇਵਾਲ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਾਂ। ਅਸੀਂ ਕੱਲ੍ਹ ਰੋਜ਼ ਤੋਂ NOC ਦੇ ਲਈ ਅੱਜ ਅਸੀਂ ਦਫ਼ਤਰਾਂ 'ਚ ਧੱਕੇ ਖਾ ਰਹੇ ਹਾਂ। ਅਪਲਾਈ ਵੀ ਕਰਤਾ, ਸਾਰਾ ਕੁਝ ਕਰਤਾ, ਪਰ ਹਜੇ ਤੱਕ ਸਾਨੂੰ NOC BDO ਦਫ਼ਤਰ ਵੱਲੋਂ ਮੁਹੱਈਆ ਨਹੀਂ ਕਰਵਾਈ।
ਅੱਛਾ, NOC certificate ਦਿੱਤੀ ਨਹੀਂ?
ਹਾਂਜੀ, ਸੇ ਧੱਕਾ ਸ਼ਰੇਆਮ ਸ਼੍ਰੋਮਣੀ ਅਕਾਲੀ ਦਲ ਨਾਲ ਕਿ ਕਿਰਪਾ ਕਰਕੇ ਨਿਰਪੱਖ ਹੋ ਕੇ ਇਲੈਕਸ਼ਨ ਕਰਵਾਓ।
ਕੱਲ੍ਹ ਦੇ ਫਿਰ ਰਹੇ ਆ ਇੱਥੇ ਭੜਕਦੇ ਤੇ ਕੱਲ੍ਹ ਦੀ ਆਪਣੇ ਫਾਰਮ ਜਮ੍ਹਾਂ ਕਰਾਏ ਹੋਏ ਨੇ, ਸਾਨੂੰ ਅੱਜ NOC ਨਹੀਂ ਦੇ ਰਹੇ ਹੈਗੇ, ਉਹ ਜਿੰਦਾ ਲਾ ਕੇ ਚਲੇ ਗਏ। ਡੈਮੋਕ੍ਰੇਸੀ ਦਾ ਘਾਣ ਹੋ ਰਿਹਾ।
ਲੱਗਿਆ ਜਿੰਦਾ?
ਉਹ ਦੇਖੋ ਸਾਹਮਣੇ ਦਫ਼ਤਰ ਦੇ ਵਿੱਚ।
ਅੱਛਾ।
ਤੇ ਹਾਂਜੀ ਹਾਂ, ਤੇ ਸਿੱਧਾ ਡੈਮੋਕ੍ਰੇਸੀ ਦਾ ਘਾਣ ਹੈ।
ਉੱਥੇ ਦਿੰਦੇ ਨੇ?
ਅਸੀਂ ਤਾਂ ਦੇਖੋ ਗੱਲ ਇਹ ਕਹਿੰਦੇ ਹਾਂ ਵੀ ਲੋਕਤੰਤਰ ਸਾਫ ਸੁਥਰਾ ਇਹੀ ਹੁੰਦਾ ਹੈ, ਇਲੈਕਸ਼ਨ ਕਰਾਉਣ, ਜਿਹਨੂੰ ਲੋਕ ਫਤਵਾ ਦੇਣਗੇ ਜਿੱਤ ਜੂਗਾ। ਤੇ ਅਸੀਂ ਇਹ ਨਹੀਂ ਕਹਿ ਰਹੇ ਅਸੀਂ ਸਰਕਾਰ ਨੂੰ ਮਾੜਾ ਨਹੀਂ ਕਹਿ ਰਹੇ, ਚਲੋ ਤੁਹਾਡੇ ਉਮੀਦ ਕੰਮ ਕਰੇ ਹੋਏ ਨੇ ਸਰਕਾਰ ਦੇ, ਤੁਹਾਨੂੰ ਮਿਲ ਜੂਗਾ ਫਤਵਾ। ਜੇ ਅਕਾਲੀ ਸਰਕਾਰ ਦੇ ਕੰਮ ਕਰੇ ਹੋਏ ਨੇ, ਅਕਾਲੀ ਸਰਕਾਰ ਨੂੰ ਫਤਵਾ ਮਿਲ ਜੂਗਾ। ਅਸੀਂ ਤਾਂ ਅਕਾਲੀਆਂ ਵੱਲੋਂ ਹੀ ਕਹਿ ਰਹੇ ਹਾਂ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।